Joru joru joru
ਉਹ ਭਾਈ, ਕੀ ਹਾਲ ਹੈ ਜੀ?
ਠੀਕ ਹੈ ਬਾਈ।
ਹੋਰ ਭਾਈ, ਅੱਜ ਖੁਸ਼ਖਬਰੀ ਲੈ ਕੇ ਆਇਆ ਤੇਰਾ ਵੀਰ।
ਅੱਜ ਕਿੱਧਰ ਨੂੰ? ਆ ਵੈਰੀ ਗੁੱਡ, ਕੀ ਹੋ ਗਿਆ?
ਭਾਈ, ਤੇਰੇ ਵੀਰ ਦਾ ਰਿਸ਼ਤਾ ਹੋ ਗਿਆ।
ਓ ਵਾਹ ਬਈ ਵਾਹ, ਮੁਬਾਰਕਾਂ ਬਹੁਤ।
ਆ ਮੂੰਹ ਮਿੱਠਾ ਕਰੋ।
ਹਾਂਜੀ ਹਾਂਜੀ, ਬੈਠੋ ਬਾਈ, ਬਹੁਤ ਵਧੀਆ ਗੱਲ ਹੋ ਗਈ ਹੈ।
ਬਾਬੇ ਨੇ ਕਿਰਪਾ ਕਰਤੀ ਬਾਈ। ਬਸ ਬਹਿੰਦੇ ਬਹਿੰਦੇ ਮੂੰਹ ਮਿੱਠਾ ਕਰ ਬਾਈ ਤੂੰ।
ਬਾਈ ਬੈਠੋ ਬੈਠੋ। ਹਾਂਜੀ ਹਾਂਜੀ ਹਾਂਜੀ। ਓ ਵਾਹ ਬਈ, ਬਰਫੀ ਲਿਆਇਆ ਤੂੰ ਤਾਂ, ਬੜਾ ਹੀ ਖੁਸ਼ ਲੱਗਦਾ ਮੈਨੂੰ।
ਆ ਖੁਸ਼ ਤਾਂ ਬਹੁਤ ਹੈ ਬਾਈ। ਬਾਈ ਬਾਈ ਇੱਕ ਕੰਮ ਦੱਸ ਦੇ ਹੁਣ, ਤੁਹਾਡੇ ਦਾ ਵਿਆਹ ਨੂੰ ਬਹੁਤ ਟਾਈਮ ਹੋ ਗਿਆ।
ਵਾਹ। ਹਾਂ ਯਾਰ, ਮੇਰੇ ਵਿਆਹ ਨੂੰ ਤਾਂ ਸੱਤ ਅੱਠ ਸਾਲ ਹੋ ਗਏ।
ਹਾਂ, ਫਿਰ ਹੁਣ ਮੈਨੂੰ ਨੁਕਸਾ ਦੱਸ ਕੋਈ ਵਿਆਹ ਤੇ ਬਾਅਦ ਖੁਸ਼ੀ ਰਹਿਣ ਦਾ, ਜ਼ਿੰਦਗੀ ਖੁਸ਼ਹਾਲ ਬਣਾਉਣ ਦਾ।
ਯਾਰ, ਵਿਆਹ ਤੋਂ ਬਾਅਦ ਖੁਸ਼ ਰਹਿਣ ਦੇ ਬਹੁਤ ਸਾਰੇ ਤਰੀਕੇ ਆ।
ਦੱਸ ਦੇ ਫਿਰ ਕੋਈ ਨਾ ਕੋਈ ਅੱਜ।
ਹਾਂ, ਮੈਂ ਤੈਨੂੰ ਪੰਜ ਚਾਰ ਦੱਸ ਦਿੰਦਾ, ਬਾਕੀ ਤੂੰ ਆਪ ਦੇਖਣਾ ਵੀ ਕਿਵੇਂ ਲਾਈਫ ਜਿਹੜੀ ਆ ਤੂੰ ਵਧੀਆ ਤਰੀਕੇ ਨਾਲ ਗੁਜ਼ਾਰ ਸਕਦਾ।
ਨਾ ਨਾ ਭਾਈ, ਐਕਸਪੀਰੀਅੰਸ ਬੰਦੇ ਦਾ ਦੱਸਿਆ ਵਾ, ਬਹੁਤ ਫਾਇਦਾ ਹੁੰਦਾ, ਦੱਸ ਦੇ ਕੁਛ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਪਹਿਲੀ ਗੱਲ ਤਾਂ ਸੁਣ,
ਹਾਂਜੀ
ਹਮੇਸ਼ਾ ਤੂੰ ਇਹ ਧਿਆਨ ਰੱਖਣਾ ਹੈ ਵੀ ਜਿਹੜੀ ਵੀ ਚੀਜ਼ ਵਾਈਫ ਕਹਿ ਰਹੀ ਹੈ ਨਾ, ਤੂੰ ਹਮੇਸ਼ਾ ਉਸ ਤੋਂ ਉਲਟਾ ਕਰਨਾ।
ਜੀ, ਚੱਕਰੇ ਕੋਈ ਨਹੀਂ ਬਾਈ।
ਹਾਂ, ਜੇ ਤੇਰੀ ਵਾਈਫ ਤੈਨੂੰ ਕਹਿ ਰਹੀ ਹੈ ਵੀ ਤੂੰ ਸੱਜੇ ਜਾਣਾ, ਤੂੰ ਸੱਜੇ ਨਹੀਂ ਜਾਣਾ, ਤੂੰ ਖੱਬੇ ਜਾਣਾ ਹੈ, ਬਿਲਕੁਲ ਖੱਬੇ ਜਾਣਾ ਹੈ।
ਹਾਂ, ਹਮੇਸ਼ਾ ਖੱਬੇ ਹੀ ਜਾਣਾ ਏ। ਹਾਂ
ਤੇ ਦੂਜੀ ਗੱਲ, ਜੇ ਤੇਰੀ ਵਾਈਫ ਤੈਨੂੰ ਕਹਿੰਦੀ ਹੈ ਵੀ ਅੱਜ ਮੇਰੇ ਸਿਰ ਦੁਖਦਾ, ਮੇਰੇ ਪੈਰ ਦੁਖਦੇ ਆ, ਤੁਸੀਂ ਕੱਪੜੇ ਧੋ ਲਓ, ਤੁਸੀਂ ਬਰਤਨ ਧੋ ਲਓ, ਤੂੰ ਬਿਲਕੁਲ ਨਹੀਂ ਧੋਣੇ।
ਹਾਂ,
ਫੇਰ ਤੂੰ ਉਹਦਾ ਸਮਝ ਲਓ ਗੁਲਾਮ ਬਣ ਗਿਆ।
ਨਾ ਨਾ ਬਾਈ, ਮੈਂ ਕੋਈ ਕੰਮ ਨਹੀਂ ਕਰੂੰਗਾ। ਜੋਰੂ ਕਾ ਗੁਲਾਮ ਨਹੀਂ ਹੋਣਾ ਆਪਾਂ ਨੇ।
ਹਾਂ ਬਿਲਕੁਲ ਬਿਲਕੁਲ ਬਿਲਕੁਲ, ਜੋਰੂ ਦਾ ਗੁਲਾਮ ਤਾਂ ਬਣਨ ਦੀ ਲੋੜ ਹੀ ਨਹੀਂ ਹੈ, ਫੇਰ ਨਹੀਂ ਤੂੰ ਬੰਦਾ ਰਹਿੰਦਾ ਬਸ।
ਨਾ ਨਾ, ਆਪਾਂ ਬਣਦੇ ਨਹੀਂ। ਉਹ ਨਾ ਨਾ, ਆਪਾਂ ਨਹੀਂ ਬਣਦੇ ਬਾਈ।
ਬਸ ਉਸ ਤੋਂ ਬਾਅਦ ਜੇ ਤੇਰੀ ਵਾਈਫ ਤੈਨੂੰ ਐ ਕਹਿੰਦੀ ਹੈ ਵੀ ਅੱਜ ਮੈਂ ਮਾਇਕੇ ਚੱਲੀ ਆਂ ਚੱਲੀ ਆਂ ਚੱਲੀ ਆਂ, ਤੇ ਤੂੰ ਜੇ ਮੇਰੀ ਚੀਜ਼ ਨਾ ਕੀਤੀ ਮੇਰੇ ਅਕੋਰਡਿੰਗ, ਤੇ ਮੈਂ ਤੈਨੂੰ ਤਲਾਕ ਦੇ ਦੇਣਾ, ਤੂੰ ਯਾਦ ਰੱਖਣਾ, ਡਰਨਾ ਨਹੀਂ ਹੈ, ਘਬਰਾਉਣਾ ਨਹੀਂ, ਉਹਨੂੰ ਕਹਿਣਾ ਜਾ ਜਿੱਥੇ ਜਾਣਾ, ਮੈਂ ਤੇਰੇ ਪਿੱਛੇ ਨਹੀਂ ਆਣਾ, ਬਿਲਕੁਲ ਵੀ ਨਹੀਂ।
ਨਹੀਂ ਜਾਣਾ।
ਤੂੰ ਹਮੇਸ਼ਾ ਯਾਦ ਰੱਖਣਾ ਵੀ ਉਹ ਸਾਰੇ ਜਿਹੜੇ ਡਰਾਮੇ ਆ ਨਾ, ਉਹ ਤੈਨੂੰ ਥੱਲੇ ਲਾਉਣ ਲਈ ਹੋ ਰਹੇ ਆ।
ਨਾ, ਆਪਾਂ ਥੱਲੇ ਨਹੀਂ ਲਾਦੇ, ਡਰਾਮਿਆਂ 'ਚ ਨਹੀਂ ਆਉਂਦੇ ਆਪਾਂ।
ਬਿਲਕੁਲ ਬਿਲਕੁਲ।
ਹਾਂ
ਮੰਨ ਲਓ ਤੈਨੂੰ ਅੱਖਾਂ ਦਿਖਾਉਂਦੀ ਹੈ, ਤੂੰ ਘਬਰਾਉਣਾ ਨਹੀਂ ਹੈ, ਬਿਲਕੁਲ ਘਬਰਾਉਣਾ ਨਹੀਂ ਹੈ, ਕਿਉਂਕਿ ਜੇ ਤੂੰ ਜੇ ਤੂੰ ਘਬਰਾ ਗਿਆ, ਸਮਝ ਲਓ ਤੇਰੀ ਲਾਈਫ ਖਰਾਬ ਹੋ ਗਈ।
ਹਾਂ, ਨਾ ਨਾ, ਕਦੇ ਵੀ ਨਹੀਂ, ਕਦੇ ਵੀ ਨਹੀਂ ਬਾਈ, ਕਦੇ ਵੀ ਨਹੀਂ ਘਬਰਾਉਂਦਾ, ਟੈਨਸ਼ਨ ਕਿਉਂ ਲੈਂਦੇ?
ਹਾਂ ਬਸ, ਤੇ ਮੈਂ ਤੈਨੂੰ ਕੀ ਕੀ ਦੱਸਿਆ ਹੁਣ ਯਾਦ ਕਰ।
ਇੱਕ ਤਾਂ ਥੱਲੇ ਨਹੀਂ ਲੱਗਣਾ, ਹਮੇਸ਼ਾ ਪੁੱਠੇ ਪਾਸੇ ਜਾਣਾ, ਉਹ ਤੇ ਡਰਨਾ ਨਹੀਂ ਹੈ, ਇੱਕ ਉਹਦੇ ਪਿੱਛੇ ਨਹੀਂ ਲੱਗਣਾ।
ਬਿਲਕੁਲ ਬਿਲਕੁਲ ਬਿਲਕੁਲ। ਬਸ ਇਹ ਜਿਹੜੇ ਤੂੰ ਖਾਬ ਦੇਖ ਰਿਹਾ ਨਾ, ਇਹ ਪੂਰੇ ਨਹੀਂ ਹੋਣੇ ਤੇਰੇ, ਕਿਉਂਕਿ ਉਹਦੇ ਪਿੱਛੇ ਲੱਗ ਕੇ, ਉਹਦਾ ਕੰਮ ਕਰਕੇ, ਉਦੋਂ ਤੋਂ ਡਰ ਕੇ ਹੀ ਤੇਰੀ ਲਾਈਫ ਜਿਹੜੀ ਹੈ ਵਧੀਆ ਨਿਕਲੂਗੀ, ਨਹੀਂ ਤਾਂ ਸਮਝ ਲੈ ਤੇਰੀ ਲਾਈਫ ਦਾ ਸੱਤਿਆਨਾਸ਼ ਹੈ।
ਹਾਂ, ਕਿਉਂ?
गुलाम बन के रहूंगा।